ਅੱਜ ਇਹਨਾਂ ਦੀ ਪਾ ਲਈਏ।
ਬਸ ਰਿੰਜ ਹੈਗੀ, ਉਹਨਾਂ ਪਾ ਲੈਣੀ ਸੀ। ਜਿੰਨੇ ਅਮਲ ਪਾਉਣਾ ਸੀ ਉਹਨਾਂ ਭਰ ਕੇ ਸੁੱਟ ਦੇਣਾ।
ਠੀਕ ਹੈ ਜੀ,
ਤਾਕਤ ਦੇ ਕੈਪਸੂਲ।
ਬਾਪੂ, ਬੀਪੀ ਤੇ ਨਹੀਂ ਵੱਧਦਾ?
ਵਾਧਾ ਵੀ, ਗੋਲੀ ਖਾਈ ਦੀ।
ਫਿਰ ਤਾਕਤ ਦੀ ਨਾ ਖਾਓ।
ਅੱਛਾ, ਲੱਕ ਲੁੱਕ ਪੀੜ ਹੁੰਦਾ ਰਹਿੰਦਾ ਤਾਂ ਕਰਕੇ।
ਉਹ ਕੋਈ ਨਹੀਂ ਦੇ ਦਿੰਦਾ।
ਇੱਕ ਨਾ ਤੀਜਾ ਦਿਨ ਹੋ ਗਿਆ, ਮੁੰਡੇ ਦੀ ਲੱਤ ਟੁੱਟ ਗਈ ਤੋਂ ਲੱਤ ਪੰਜ।
ਅੱਛਾ ਜੀ।
ਸ਼ਹਿਰ ਦਾਖਲ ਆ। ਕੋਈ ਸੇਵਾ ਹੋਵੇ ਤੇ ਕੋਈ ਕਰੀ ਕਿਰਪਾ ਕਰ ਦਿਓ।
ਸਾਹਿਬ ਆ ਜਾਓ, ਆਇਓ, ਚਲੋ ਜਰਾ।
ਉੱਥੇ ਪਿਆ ਨਾ ਵਿਪਨ can.
ਨਹੀਂ।
ਤੇ ਉਹਦੇ ਚ ਨਾ ਉਹ ਪਈ ਹੋਣੀ ਕੈਨੀ, ਲੈ ਆਪਾਂ ਉਹ ਵੀ ਪਾ ਹੀ ਲਈਏ ਵਿੱਚ। ਕੈਨੀ ਵਿੱਚ ਪਈ ਹੋਣੀ, ਖੋਲ ਕੇ ਨਾ ਛੋਟੀ ਕੈਨੀ ਚਿੱਟੀ ਲੈ ਫੜ ਕੇ।
ਦੇਖੋ ਵੀਰ ਜੀ, ਆ ਝੋਨਿਆਂ ਦਾ ਹਾਲ, ਸਭ ਖਤਮ ਹੋਏ ਪਏ ਨੇ, ਦੇਖੋ।
ਬਾਹਰ ਵੀ ਹੋਲਡਰ
ਕਿਉਂ ਅੰਕਲ ਜੀ, ਪਾਣੀ ਇੱਧਰਲੀ ਸਾਈਡ ਦੀ ਆਇਆ ਵਾ ਕਿ ਇੱਧਰਲੀ ਸਾਈਡ ਦੀ?
ਇਧਰੋਂ।
ਪਾਣੀ ਇੱਧਰੋਂ ਆਇਆ ਤੇ ਕੁਝ ਇੱਧਰੋਂ ਆਇਆ।
ਅੱਛਾ, ਠੀਕ
ਇੱਥੋਂ ਥੋੜਾ ਜਿਹਾ ਨਾ ਉਹ ਪੁਲ ਤੋਂ ਲੈ ਕੇ ਥੋੜਾ ਬੰਨ ਬੱਧਾ ਸੀ, ਇਸ ਕਰਕੇ ਥੋੜਾ ਇੱਧਰੋਂ ਬਚਾਅ ਹੋਇਆ। ਇੱਧਰੋਂ ਪਾਣੀ ਪੈ ਗਿਆ, ਫਿਰ ਇੱਧਰੋਂ ਐਂ ਤੁਰਿਆ ਗਿਆ।
ਠੀਕ ਹੈ ਜੀ।
ਹਾਂਜੀ,
ਪਾਣੀ ਇੱਧਰ ਦੀ ਸਪੀਡ ਜ਼ਿਆਦਾ ਸੀ ਐਨ।
ਇੱਧਰੋਂ ਫਿਰ ਪਹਿਲੋਂ ਇੱਧਰੋਂ ਚੜਿਆ ਨਾ ਪਾਣੀ, ਮਗਰੋਂ ਜਦੋਂ ਇੱਧਰੋਂ ਦਰਿਆ ਇੱਧਰੋਂ ਉਛਲ ਪਿਆ, ਫਿਰ ਇੱਧਰੋਂ ਸਪੀਡ ਫਿਰ ਜ਼ਿਆਦੀ ਹੋ ਗਈ ਜੀ ਇੱਧਰ ਨੂੰ, ਫਿਰ ਪਾਣੀ ਦੇ ਮੁੜ ਕੇ ਖਲੋਤਾ ਨਹੀਂ ਜਾਂਦਾ, ਇੰਨਾ ਰੁੜਦਾ ਸੀ ਪਾਣੀ।
ਅੱਛਾ ਜੀ। ਹਾਂ ਹਾਂ ਹਾਂ, ਜ਼ਿਆਦੀ ਹੋ ਗਈ। ਹੂੰ ਹੂੰ
ਠੀਕ।
ਹੁਣ ਤਾਂ
ਜਦੋਂ ਅਸੀਂ ਪਹਿਲਾਂ ਆਏ ਸੀ ਨਾ, ਉਦੋਂ ਇੱਧਰਲੇ ਬੰਨੇ ਪਾਣੀ ਨਹੀਂ ਹੈਗਾ।
ਹਾਂ
ਉਹਨਾਂ ਹਾਲੀ ਪਰਲੇ ਬੰਨੇ ਵੀ ਨਹੀਂ ਸੀ ਪਾਣੀ ਗਿਆ।
ਹਾਂ,
ਇਹ ਬਾਅਦ ਵਿੱਚ ਵਧਿਆ ਪਾਣੀ।
ਬਾਅਦ ਚ ਪਾਣੀ ਵੱਧ ਗਿਆ ਨਾ, ਬਾਅਦ ਦੇ ਵਿੱਚ ਜਦੋਂ ਫਿਰ ਪਾਣੀ ਜ਼ਿਆਦਾ ਹੋ ਗਿਆ, ਫਿਰ ਤਾਂ ਉੱਧਰੋਂ ਜਦੋਂ ਉੱਤੋਂ ਉਛਲਿਆ, ਫਿਰ ਤਾਂ ਪਾਣੀ ਆ ਤਾਂ ਸਾਰੇ ਥਾਵਾਂ ਤੇ। ਇੱਥੇ ਤਾਂ ਫਿਰ ਇੰਨਾ ਪਾਣੀ ਸੀਗਾ, ਇੱਥੋਂ ਤਾਂ ਲੰਘਦੇ ਨਹੀਂ ਤਾਂ 2-3 ਦਿਨ ਤਾਂ ਕੋਈ ਬੰਦਾ ਵੀ ਨਹੀਂ ਲੰਘਿਆ, ਤੁਰ ਕੇ ਵੀ ਨਹੀਂ ਸੜਕ ਤੇ ਲੰਘਿਆ।
ਹੂੰ। ਇੱਦਾਂ ਸਹੀ ਗੱਲ। ਕਿਸ਼ਤੀਆਂ ਚੱਲਦੀਆਂ ਸੀ ਹੋਰ ਤੋਂ ਉੱਦਾਂ ਦਾ ਪਾਣੀ ਫਿਰ।
ਹਾਂ, ਅਜੇ ਉਹ ਰੋਡ ਤੇ ਥੋੜਾ ਬਹੁਤਾ ਵੀ ਆਵਾਜਾਈ ਹੈਗੀ ਸੀ ਕੋਈ, ਉੱਥੇ ਇੰਨਾ ਪਾਣੀ ਹੈਗਾ ਸੀਗਾ।
ਹੂੰ। ਉੱਥੇ ਵੀ ਇੰਨਾ ਇੰਨਾ ਪਾਣੀ ਹੈਗਾ, ਇੰਨਾ ਇੰਨਾ ਪਾਣੀ ਹੈਗਾ। ਅਸੀਂ ਆਪ ਜਦੋਂ ਰਾਸ਼ਨ ਲੈ ਕੇ ਆਉਂਦੇ ਰਹੇ ਹਾਂ ਨਾ।
ਹਾਂ ਹਾਂ ਹਾਂ, ਤੂੜੀ ਦੀ ਬਣਵਾਈ ਦੇ ਦਿੱਤੀ।
ਨੁਕਸਾਨ ਜ਼ਿਆਦਾ ਆਇਆ ਹਨਾ।
ਹਾਂਜੀ, ਕੋਈ ਤੂੜੀ ਬਣਵਾਈ ਚਲੇਗੀ, ਕੋਈ ਝੋਨੇ ਦੀ ਲਵਾਈ ਚਲੇਗੀ, ਕੋਈ ਕਣਕ ਦੀ ਕਟਾਈ ਚਲੇਗੀ।
ਚਲੇ ਗਈ। ਹੂੰ।
ਉਹ ਫਿਰ ਸਾਰੇ ਖਰਚੇ ਪਾ ਕੇ ਤੇ ਉਹ ਮੁੜ ਕੇ ਉਹਦੇ 'ਚ ਖਰਚਾ ਕੁਛ ਨਹੀਂ ਬਚਦਾ। ਝੋਨੇ ਦਾ ਇੰਨਾ ਹੁੰਦਾ ਵੀ ਇਹਦੇ ਘਰੇ ਥੋੜ੍ਹਾ ਰਹਿੰਦਾ ਨੇ, ਇਹਦੇ 'ਤੇ ਇੱਕ ਤੋਂ ਪੈਂਦੀ ਹੈ ਇਕੱਲੀ ਕਣਕ ਦੀ ਬਿਜਾਈ ਤੇ ਜਾਂ ਕਟਾਈ ਪੈਂਦੀ।
ਥੋੜਾ ਰਹਿੰਦਾ। ਜੀ ਜੀ ਜੀ। ਕਟਾਈ।
ਇਹ 'ਤੇ ਦੋ ਚੀਜ਼ਾਂ ਪੈਂਦੀਆਂ ਨੇ, ਉਹ ਵੀ ਹਿਸਾਬ ਨਾਲ ਪੈਂਦੀਆਂ ਨੇ।
ਹਾਂ,
ਇਹਦੇ ਕੋਈ ਚਾਰ ਪੈਸੇ ਬਚਦੇ, ਇਹਦੇ ਨਾਲ ਕੋਈ ਜ਼ਿਮੀਂਦਾਰੇ ਦਾ ਕੋਈ ਥੋੜ੍ਹਾ ਜਿਹਾ ਹੱਥ ਸੌਖਾ ਹੁੰਦਾ,
ਹੋਲਾ ਹੋ ਜਾਂਦਾ ਉਹ। ਨਾਲੇ ਆੜ੍ਹਤੀਏ ਨੂੰ ਵੀ ਪਤਾ ਹੁੰਦਾ, ਚੱਲ ਫਸਲਾਂ ਆਉਣ ਡਈਆਂ, ਪੈਸੇ ਦਊਂਗਾ ਤੇ ਗਾੜੀ ਅੱਗੇ ਸੁੱਟਣਗੇ ਮੇਰੇ ਕੋਲ।
ਫਸਲਾਂ ਆਉਂਦੀਆਂ ਨੇ। ਇਹ ਹੁਣ ਜਿਹੜਾ ਕਾਰੋਬਾਰ ਆ ਇਹ ਹੁਣ ਚਲੋ ਸ਼ਾਬਾਸ਼ ਏ ਤੁਹਾਡੇ ਵਰਗੇ ਭਰਾਵਾਂ ਦਾ, ਹੋਰ ਸੰਸਥਾ ਦਾ, ਜੋ ਵੀ ਜਿਹੜੇ ਲਿਆਏ।
ਹੂੰ। ਚਲੋ ਜੀ, ਇੱਦਾਂ ਜੀ NGO।
ਉਹ ਵੇਖਿਓ ਮਾਤਾ, ਜਵਾਕ ਡਰ ਗਿਆ ਜੋ।
ਜਵਾਕ ਡਰ ਗਏ।
ਇਹ ਆ ਜਾ ਲੁੱਟਣ ਵਾਲੇ ਆ ਗਏ।
ਹੁਣ ਨਵੀਂ ਤਕਨੀਕ ਦੀ ਲਿਆਈਏ ਜਿਹੜੀ ਗਰਮ ਹੋ ਗਈ ਨਾ।
ਮਾਰਕਾ ਨਹੀਂ, ਪੁੱਛ ਲੈ ਜੀ, ਮੈਂ ਲਾਡੀ ਨੂੰ ਕਰਾਂ ਫੋਨ।
ਉਹ ਸਟਾਰਟ ਕਰੀਏ, ਅੱਗ ਕੱਢੀ ਜਾਂਦੀ ਹੈ।
ਉਹ ਗਰਮ ਹੋ ਗਈ ਹੋਣੀ ਜਾਂ।
ਉਹੋ ਹੀ ਨਾ, ਬਾਕੀ ਤੁਸੀਂ ਪੁੱਛ ਲਓ ਇੱਕ ਵਾਰੀ।
ਰਾਹ ਝੋਨਾ ਭਾਵੇਂ ਦੇ ਜਾਓ।
ਮੱਛਰ ਮੱਛਰ।
ਮੱਛਰ ਹੀ ਦੇਣਾ ਇਹਨਾਂ।
ਗੱਡੀ ਇੱਥੇ ਖਲਾਰਦੀ ਆ ਉਹ ਹਨਾ?
ਮੈਨੂੰ ਇਹ ਉਹ ਜਗ੍ਹਾ ਲੱਗਦੀ ਜਿੱਥੇ ਆਪਾਂ ਖੜੇ ਨਹੀਂ ਹੈ ਉਦੋਂ।
ਨਹੀਂ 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 ਯਾਰ, ਇੱਧਰ ਆਏ।
ਹਾਂ, ਨਹੀਂ ਨਹੀਂ, ਦੂਰੋਂ ਮੈਂ ਜਿਹੜੀ ਸਿੱਧਾ ਆਪਾਂ ਨਿਕਲੇ ਹਾਂ ਜਦੋਂ।
ਆਏ ਆਪਾਂ ਸਵਾਰੀ। ਇੱਕ ਸਾਈਡ ਤੋਂ ਲੱਗ ਜਾਓ ਨਾ। ਆਹ ਥਾਂ ਉੱਚਾ ਹੈ ਘਣਾ, ਪਾਣੀ ਨਹੀਂ ਚੜਿਆ ਇੱਥੇ?
ਹਾਂਜੀ।
ਅੱਛਾ ਅੱਛਾ।
ਹਾਂਜੀ ਹਾਂਜੀ।
ਉਹ ਬੰਨ ਮਾਰਿਆ ਫਿਰ ਤੇ ਉਹ
ਅੱਛਾ ਜੀ। ਉਹ ਦੀਵਾਰ ਕੰਧ ਤੇ ਆ ਗਈ ਨਾ ਉਧਰੋਂ ਪਾਣੀ ਦਾ।
ਪਾਣੀ ਹੈਗਾ ਵੀਰੇ ਬਹੁਤ।
ਮੇਰੀ ਗੱਲ ਸੁਣੋ, 5 ਵਜੇ ਦਾ ਕਹਿ ਪਿਆ ਚੌਂਕੀ ਵਾਲਾ।
ਕੋਈ ਨਹੀਂ।
ਆਹੋ, ਨਹੀਂ ਨਹੀਂ, ਥਾਂ ਹੀ ਹੈ।
ਜੇ ਤੂੰ ਚੀਜ਼ ਬਣਾਉਣੀ ਆ ਨਾ, ਸ਼ੂਟ ਕਰਨੀ ਆ, ਅਲੱਗ ਅਲੱਗ ਕੋਈ।
ਮੇਰੀ ਗੱਲ ਸੁਣੋ, ਉਧਰ ਅਗਲੀ ਬੈਗ ਤੇ ਜਲਦੀ ਉਹਨਾਂ ਦੇ ਮਾਰ ਆਈਏ ਇੱਕ ਵਾਰੀ।
ਇਹਨਾਂ ਦੇ?
ਮਾਮੇ ਉਹਨਾਂ ਦੇ।
ਉਹਨਾਂ ਨੂੰ ਉੱਧਰ ਆਪਾਂ ਨੂੰ ਟਾਈਮ ਲੱਗਣਾ, ਪਤਾ ਹੈ ਕੱਢ ਲਈਏ ਇੱਥੋਂ ਬਸ।
ਆਪਣਾ ਕਿੰਨਾ ਕੁ ਵਜਣਾ? ਹੁਣ ਬਸ ਇੱਧਰ ਪਿਆ ਸ਼ੂਟ ਹੋ ਗਈ, ਮੇਰੀ ਨਹੀਂ ਗੱਲ।
ਦੇਖੋ ਜੀ, ਸਾਰੀ ਗੰਦਗੀ ਰੁੜ ਕੇ ਪੈਲੀਆਂ ਦੇ ਵਿੱਚ ਆ ਗਈ ਹੈ ਜੀ। ਕੁਛ ਵੀ ਪੱਲੇ ਨਹੀਂ ਰਿਹਾ ਇਸਦੇ।
ਇਸ ਜਗ੍ਹਾ ਤੇ ਦੋਸਤੋ ਤਾਂ ਕਰਕੇ ਫੌਗ ਕਰ ਰਹੇ ਨੇ ਕਿ ਇਹ ਸਾਰੇ ਏਰੀਏ ਦੇ ਵਿੱਚ ਹੀ ਮੱਛਰ ਬਹੁਤ ਜ਼ਿਆਦਾ ਹੈ, ਹੱਦੋਂ ਵੱਧ ਮੱਛਰ ਆ, ਜਿਹਦੇ ਕਰਕੇ ਸਾਰਾ ਇਲਾਕਾ ਹੀ ਪਰੇਸ਼ਾਨ ਆ ਮੱਛਰਾਂ ਤੋਂ।
ਅਗਲੀ ਸ਼ੀਟ ਤੇ ਰੱਖ ਲਈਏ।
ਪੁੱਤ ਚਾਹ ਬਣਾਈਏ, ਪਾਣੀ ਪਿਆ ਦੇ ਮੁੰਡੇ ਨੂੰ।
ਬਸ ਜੀ
ਚਾਹ ਧਰੀ ਹੋਈ ਆ।
ਹੈਂ?
ਚਾਹ ਧਰੀ ਹੋਈ ਆ।
ਨਹੀਂ ਪੁੱਤ ਕੇ ਆਇਆ?
ਹਾਂ ਹਾਂ, ਮੰਮੀ ਨੇ ਧਰੀ ਹੋਈ ਚਾਹ।
ਲੈ ਫਿਰ ਆ ਜਾ, ਪਿਆਈਏ ਚਾਹ।
ਕਿਵੇਂ?
ਉਹਦੇ ਇੱਕ
ਬਣ ਚੱਲੀ ਜਾ।
ਆ ਜਾਓ ਆ ਜਾਓ, ਕੋਈ ਨੀ ਨਿਕਾਲੂਗਾ, ਆ ਜਾ, ਨਾਲ ਪਾਣੀ ਪਿਆ ਨੂਰ। ਇਹ ਬਾਲਟੀਆਂ ਪੁੱਤ ਵੇਚਣਾ। ਆ ਜਾ ਪੁੱਤ, ਚਾਹ ਨੂੰ ਕਿਹੜਾ ਚਿਰ ਲੱਗਣਾ, ਆ ਜਾ ਪੀ ਲਿਓ ਘੁੱਟ ਘੁੱਟ ਨਾਲ।
ਮੈਂ ਪੁੱਛੇ ਡਾਕਟਰ ਕਿਹੜੀ ਜੀ ਰੈਸਟ ਦੀ? ਨਹੀਂ ਜੀ, ਹੁਣ ਨਹੀਂ ਜੀ।
ਆ ਪੈਕਟ ਵਿੱਚ ਪਾ ਲਓ।
ਚੜ੍ਹਦੀ ਕਲਾ, ਆਜੋ।
ਆ ਜਾਓ ਸਾਹਿਬ ਜੀ। ਅੱਛਾ ਅੱਛਾ, ਚੌਂਕੀ ਵਾਲੇ ਕੋਈ ਨਹੀਂ।
ਅਸਾਂ ਤੋਂ ਹੀ ਮਾਵਾਂ ਦੇ ਪੁੱਤ ਹੀ ਆ ਜਿਹੜਾ ਇੰਨੀ ਸੇਵਾ ਕਰਨ ਦਾ ਹੈ।
ਕੋਈ ਗੱਲ ਕੋਈ ਨੀ। ਬਹੁਤ ਬਹੁਤ ਮਿਹਰਬਾਨੀ ਹੈ।